ਚਾਈਨਾ ਦੇ ਬਿਆਨ ਆਉਣ ਦੇ ਨਾਲ ਇੰਡੀਆ ਨੂੰ ਆਪਣੀ ਸਟ੍ਰੈਟਜੀ ਨੂੰ ਦੁਬਾਰਾ ਦੇਖਣਾ ਪਊਗਾ ਤੇ ਕਿੱਥੋਂ ਤੱਕ ਜਾਣਾ ਹੈ, ਕਿੱਥੋਂ ਤੱਕ ਨਹੀਂ ਜਾਣਾ। ਪਰ ਇੰਡੀਆ ਦੇ ਵਿੱਚ ਖਾਸ ਕਰਕੇ ਜਿਹੜਾ ਇਹਨਾਂ ਨੇ ਸਵਾਲ ਇੱਥੇ ਵੀ ਉੱਠਦੇ ਸੀ, ਆਪਾਂ ਵੀ ਉਠਾ ਰਹੇ ਹਾਂ ਵੀ ਉਹ 1.5 ਘੰਟਾ ਫੋਰਸ ਕਿੱਥੇ ਰਹੀ ਸੀਗੀ। ਪਾਕਿਸਤਾਨ ਨੇ ਵੀ ਇਹ ਸਵਾਲ ਖੜੇ ਕੀਤੇ, ਕਿਉਂਕਿ ਪੁਲਵਾਮਾ ਦਾ ਸਾਡੀ ਕੋਈ ਜਿਹੜੀ ਉੱਥੇ ਹੋਇਆ ਸੀ ਇੰਸੀਡੈਂਟ, ਉਹ ਸਾਡੇ ਸਾਹਮਣੇ ਨਹੀਂ ਆਇਆ, ਪਬਲਿਕ ਡੋਮੇਨ 'ਚ ਨਹੀਂ ਆਇਆ ਕਿ ਉਹ ਕਿੱਥੋਂ ਆਇਆ, ਉਹ ਲੋਕ ਕਿੱਥੋਂ ਆਏ, ਕਿਉਂ ਫੋਰਸਿਸ ਨੂੰ ਜਿਹੜਾ ਸੀਗਾ ਔਨ ਬਾਈ ਰੋਡ ਜਾਣ ਦਿੱਤਾ। ਸਤਪਾਲ ਮਲਿਕ ਜੀ ਤੇ ਬਾਰ-ਬਾਰ ਕਹਿੰਦੇ ਆ ਕਿ ਜੇ ਮੈਨੂੰ ਪਤਾ ਹੁੰਦਾ ਤੇ ਮੈਂ ਹਵਾਈ ਜਹਾਜ਼ ਪ੍ਰੋਵਾਈਡ ਕਰਦਾ, ਮੇਰੇ ਨੌਲੇਜ ਦੇ ਵਿੱਚ ਨਹੀਂ ਹੈਗਾ। ਆਮ ਤੌਰ ਤੇ ਐਡੀ ਵੱਡੀ ਮੂਵਮੈਂਟ ਜਿਹੜੀ ਹੁੰਦੀ ਆ, ਉਹਦੇ ਲਈ ਤੁਹਾਨੂੰ ਇੱਕ ਉਹ ਸਟੈਂਡਰਡ ਜਿਹੜਾ ਨਾ ਆਪਰੇਸ਼ਨਲ ਪ੍ਰੋਸੀਜਰ ਹੁੰਦਾ ਵਾ, ਉਹ ਅਡਾਪਟ ਕਰਨਾ ਪੈਂਦਾ, ਉਹ ਹੈ ਹੀ ਨਹੀਂ ਸੀ ਕਿਤੇ। ਇਸ ਕਰਕੇ ਬਹੁਤ ਸਾਰੀਆਂ ਗੱਲਾਂ ਉੱਠਦੀਆਂ, ਬਹੁਤ ਸਾਰੀ, ਪਰ ਅਲਟੀਮੇਟਲੀ ਹੈਗਾ ਕਿ ਲੜਾਈ ਲੜਾਈ ਦਾ ਹੱਲ। First World War, Second World War ਵੀ ਜਿਹੜੀ ਗੱਲਬਾਤ ਦੇ ਨਾਲ ਹੋਈ, ਪਬਲਿਕ ਪ੍ਰੈਸ਼ਰ ਪਾਉਣ ਦੀ ਲੋੜ ਹੈ।